ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਹਿਲ, ਚਹਿਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਦੇ ਨੇੜੇ ਹੀ ਦੋਸਤੋ ਇਸ ਸ਼ਹਿਰ ਦੇ ਇਹ ਪਿੰਡ ਜਿਹੜਾ ਉਹ ਰਹਿ ਜਾਂਦਾ। ਇਹਦੇ ਪਿੰਡ ਨੂੰ ਜਿਹੜੀ ਸੜਕ ਆਉਂਦੀ ਹੈ ਉਹ ਅੱਗੇ ਭਾਣੇ ਨੂੰ ਲੰਘਦੀ ਹੈ, ਚਮੇਲੀ ਕੋਟ ਸੁਖੀਆ ਉਸੇ ਸੜਕ ਤੇ ਪੈਂਦੇ ਆ। ਇਹ ਤੋਂ ਬਿਨਾਂ ਫਰੀਦਕੋਟ ਦੇ ਜਿਹੜੇ ਰਾਜਾ ਹੋਏ ਆ ਉਹਨਾਂ ਦੇ ਬੀੜ ਨੂੰ ਉਹ ਸੜਕ ਨਿਕਲਦੀ ਹੈ। ਹਾਈਵੇ ਦੋਸਤੋ ਜਦੋਂ ਬਠਿੰਡੇ ਤੋਂ ਚੱਲਦੇ ਆ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ ਤਾਂ ਉਹ ਇਸ ਪਿੰਡ ਦੇ ਬਿਲਕੁਲ ਨਾਲ ਦੀ ਲੰਘਿਆ ਹੋਇਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਬਾਈ ਪ੍ਰੋਫੈਸ਼ਨ ਜੌਬ ਕਰਦੇ ਆ, ਪਰ ਨਾਲ ਘਰੇ ਕਿਉਂਕਿ ਦੁੱਧ ਪੀਣਾ ਹੁੰਦਾ ਤਾਂ ਉਹਦੇ ਕਰਕੇ ਇੱਕ ਅੱਧਾ ਨਗ ਇੱਥੇ ਦੁੱਧ ਵਾਲਾ ਰੋਕਦੇ ਆ। ਅੱਜ ਦੀ ਵੀਡੀਓ ਚ ਇੱਕ ਇਹ ਮੱਝ ਵਿਕਾਊ ਕੀਤੀ ਹੈ, ਗੱਭਣ ਹੈ, ਪੱਕੇ ਹਵਾਨੇ ਦੀ ਇਹ ਮੱਝ। ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਇਸੇ ਵੀਡੀਓ 'ਚ ਇਸੇ ਮੱਝ ਦਾ ਬੱਚਾ ਪਿਛਲੇ ਸੂਏ ਦਾ, ਉਹ ਵੀ ਤੁਹਾਨੂੰ ਨਾਲ ਹੀ ਦਿਖਾ ਦਿਆਂਗੇ, ਕਿਉਂਕਿ ਨਗ ਇੱਕ ਅੱਧਾ ਹੀ ਘਰੇ ਰੱਖਣਾ ਹੁੰਦਾ ਤਾਂ ਇਹਦੀ ਕੋਈ ਰੱਖਣ ਦੀ ਇਹਨਾਂ ਨੂੰ ਜ਼ਰੂਰਤ ਨਹੀਂ ਹੈ। ਤੇ ਤੁਸੀਂ ਜੇ ਕੋਈ ਵੀਰ ਖਰੀਦਣਾ ਚਾਹੂਗਾ ਤਾਂ ਉਹ ਕੰਟੈਕਟ ਕਰ ਲੂਗਾ। ਸੋ ਇਹ ਦੋ ਨਗ ਤੁਹਾਨੂੰ ਇਸੇ ਵੀਡੀਓ 'ਚ ਦਿਖਾ ਦੇਣੇ ਆ। ਆਓ ਡਿਟੇਲ ਪੁੱਛੀਏ ਪਹਿਲਾਂ ਮੱਝ ਦੀ, ਫਿਰ ਕੱਟੇ ਬਾਰੇ ਜਾਣਕਾਰੀ ਲਵਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਨਗ ਜਿਹਨੂੰ ਵੀ ਜਿਹੜਾ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਸੋ ਇਹ ਪੱਕੇ ਹਵਾਨੇ ਦੀ ਮੱਝ ਹੈ, ਸੂਣ ਦੀਆਂ ਤਿਆਰੀਆਂ ਕਰਦੀ ਆਉਂਦੀ ਕਰਮ ਵਾਲੀ, ਤੇ ਤੁਹਾਨੂੰ ਹਵਾਨਾ ਇਹਦਾ ਆਸੇ-ਪਾਸੇ ਨੂੰ ਜਾਂਦੀ ਦਾ ਜ਼ਰੂਰ ਮੈਂ ਦਿਖਾ ਦੂੰਗਾ। ਇੱਥੋਂ ਤੁਸੀਂ ਇਹਦਾ ਹਵਾਨਾ ਦੇਖੋ, ਥੱਲੇ ਨੂੰ ਵਿਖਾਵਾ ਘੱਟ ਹੈ, ਜਿੰਨਾ ਵੀ ਹਵਾਨਾ ਹੈ ਉਹ ਪੱਟਾਂ ਦੇ ਸੰਨ 'ਚ ਹੀ ਹੈ। ਆਓ ਬਾਈ ਤੋਂ ਡਿਟੇਲ ਇਹਦੀ ਜਾਣੀਏ ਆਪਾਂ ਤੇ ਫਿਰ ਇਹਨੂੰ ਤੋਰਦੇ ਹਾਂ। ਦੋਸਤੋ ਇਹਦੀ ਡਿਟੇਲ ਮੈਂ ਹੀ ਤੁਹਾਨੂੰ ਦੱਸ ਦਿੰਦਾ ਵੀ ਇਹ ਮੱਝ ਨੇ ਚੌਥਾ ਸੂਆ ਸੂਣੀ ਹੈ। ਵੀਹ ਅਗਸਤ ਨੂੰ ਇਹਦੇ ਦਿਨ ਪੂਰੇ ਆ, ਪੰਦਰਾਂ ਅਗਸਤ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮਤਲਬ ਪੰਜ ਦਿਨ ਬਾਕੀ ਹੈ ਦਿਨ ਪੂਰੇ ਹੋਣ 'ਚ। A B C ਸੀਮਨ ਬੈਂਕ ਦੇ ਭੀਸ਼ਮਾ ਬੁੱਲ ਦਾ ਸੀਮਨ ਇਹਦੇ ਲੱਗਾ ਹੋਇਆ। ਇਹਨੇ ਦੁੱਧ ਪਿਛਲੇ ਸੂਏ 'ਚ ਜਿਹੜਾ ਦਿੱਤਾ ਉਹ ਪੰਦਰਾਂ ਲੀਟਰਾਂ ਨੂੰ ਦਿੱਤਾ, ਯਾਨੀ ਸੱਤ ਸਾਢੇ ਸੱਤ ਲੀਟਰ ਇੱਕ ਟਾਈਮ ਦਾ ਦੁੱਧ ਇਹ ਮੱਝ ਦੇਈ ਜਾਂਦੀ ਹੈ। ਦੁੱਧ ਪਿਆ ਲੰਬਾ ਟਾਈਮ ਦਿੰਦੀ ਹੈ। ਇਹਦੇ ਇੱਕ ਥਣ ਦੀ ਬਣਤਰ ਕੁਦਰਤੀ ਜਿਹੜਾ ਉਹ ਤੁਸੀਂ ਦੇਖੋਗੇ ਪਿਛਲੇ ਥਣ ਦੀ ਥੋੜ੍ਹੀ ਜਿਹੀ ਲੰਬਾਈ 'ਚ ਹੈ। ਇਹਦਾ ਤੁਸੀਂ ਹਵਾਨਾ ਇੱਥੋਂ ਦੇਖ ਲਓ, ਤੋਰ ਕੇ ਵੀਰ ਆਪਾਂ ਨੂੰ ਜ਼ਰੂਰ ਦਿਖਾ ਦੇਣਗੇ। ਬਾਕੀ ਇਹ ਸਾਰੀ ਕਾਲੀ ਮੱਝ ਹੈ, ਨਾ ਤਾਂ ਕੋਈ ਪੂਛ 'ਚ ਵਾਲ ਵਾਈਟ ਹੈ ਨਾ ਮੱਥੇ 'ਚ, ਮੀਡੀਅਮ ਹਾਈਟ ਹੈ, ਵਜਨ ਫੁੱਲ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਸੋ ਅੰਦਰ ਦੋਸਤੋ ਵੱਜਦੀ ਹੈ ਕਿਉਂਕਿ ਬੱਚਾ ਵੀ ਇਹਦਾ ਅੰਦਰ ਹੈ। ਵੈਸੇ ਬਾਹਲਾ ਕੋਈ ਭੱਜ ਨੱਸ ਕਰਨ ਵਾਲੀ ਮੱਝ ਨਹੀਂ ਗੀ, ਸੁਭਾਅ ਇਹਦਾ ਸੀਲ ਸ਼ਰੀਫ ਜਿਹਾ ਹੀ ਹੈ। ਸੋ ਇਹ ਮੱਝ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦਾ ਹਵਾਨਾ ਪੱਕਾ। ਵਾਪਸੀ ਲਿਆਓ ਵੀਰੇ ਬਾਹਰ ਨੂੰ, ਥੋੜ੍ਹਾ ਹੋਰ ਤੋਰ ਦਈਏ ਆਪਾਂ। ਸੋ ਦੋਸਤੋ ਇੱਕ ਗੇੜਾ ਹੋਰ ਇਹਦਾ ਕਢਾ ਦਿੰਨੇ ਆ। ਹਾਈਟ ਮੀਡੀਅਮ ਦੱਸੀ ਆ ਦੋਸਤੋ, ਤੋਂ ਤੁਸੀਂ ਜੱਜਮੈਂਟ ਉਸੇ ਹਿਸਾਬ ਤੇ ਹੀ ਕਰਿਓ ਜੇ ਵੀ ਤੁਹਾਨੂੰ ਇਹਦੀ ਹਾਈਟ ਜੱਜਮੈਂਟ ਕਿੱਦਾਂ ਦੀ ਹੁੰਦੀ ਹੈ ਵੀਡੀਓ ਚੋਂ। ਫੁੱਲ ਪਲੀ ਵੀ ਮੱਝ ਹੈ, ਵਜਨ ਫੁੱਲ ਹੈ। ਬਾਕੀ ਹਵਾਨਾ ਕਰਮ ਵਾਲੀ ਦਾ ਦੇਖ ਲਓ ਤੁਸੀਂ, ਪੱਕੇ ਹਵਾਨੇ ਦੀ। ਬਾਈ ਲੈ ਆਓ ਅੰਦਰ ਹੀ, ਆਪਾਂ ਕੱਟੇ ਕੋਲ ਹੀ ਲੈ ਚੱਲਦੇ ਹਾਂ। ਸੋ ਇਸੇ ਦਾ ਬੱਚਾ ਦੋਸਤੋ ਮੇਲ ਕਾਫ ਵੀ ਵਿਕਾਊ ਆ ਤੇ ਉਹ ਵੀ ਤੁਹਾਨੂੰ ਮੈਂ ਦਿਖਾ ਦੇਣਾ ਵੀਡੀਓ 'ਚ। ਇਹਦਾ ਤੁਸੀਂ ਹੁਣ ਢਾਂਚਾ ਦੇਖ ਲਓ, ਇਦਾਂ ਦਾ ਰੁੱਖ ਇਸ ਮੱਝ ਦਾ ਹੁਣ ਦਾ ਦਿਸਦਾ। ਸੋ ਇਹ ਇਦਾਂ ਦੇ ਹਵਾਨੇ ਵਾਲੀ ਹੈ। ਰੇਟ ਜਿਹੜਾ ਉਹ ਦੱਸੋ ਫੋਨ ਦੇ ਉੱਤੇ ਹੀ ਹੈ। ਪੂਛ ਫੜਿਓ ਵੀਰੇ ਤੁਸੀਂ। ਸੋ ਹਵਾਨੇ ਬਾਰੇ ਮੈਂ ਵਾਰ-ਵਾਰ ਜ਼ਿਕਰ ਕਰ ਰਿਹਾ ਸੀ, ਇਹਦਾ ਫਿਕਸ ਹੈ। ਤੋ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ। ਠੀਕ ਹੈ ਬਈ, ਓਕੇ। ਪੂਰਾ ਚੌੜਾ ਹਵਾਨਾ ਦੋਸਤੋ, ਇਹ ਪੱਕੇ ਹਵਾਨੇ ਦੀ ਮੱਝ ਦੁੱਧ ਦਿੰਦੀ ਹੈ ਲਗਭਗ ਪੰਦਰਾਂ ਲੀਟਰਾਂ ਨੂੰ ਦਿਨ ਦਾ। ਇਹਦਾ ਕੱਟਾ ਜਿਹੜਾ ਉਹ ਪਿਛਲੇ ਸੂਏ ਦਾ ਹੈ। ਲਗਭਗ ਇੱਕ ਸਾਲ ਦੇ ਆਸ-ਪਾਸ ਉਮਰ ਹੈ ਦੋਸਤੋ, ਕੋਈ ਮਹੀਨਾ ਖੰਡ ਇੱਧਰ ਉੱਧਰ ਹੋ ਸਕਦੀ ਹੈ। ਇਸੇ ਮੱਝ ਦਾ ਬੱਚਾ ਹੈ ਤੇ A B C ਸੀਮਨ ਬੈਂਕ ਦੇ ਕਿਸੇ ਸੀਮਨ ਦਾ ਇਹ ਬੱਚਾ ਹੈ, ਕਿਉਂਕਿ ਮੱਝ ਖਰੀਦੀ ਸੀਗੀ ਤਾਂ ਉਵੇਂ ਸੀਮਨ ਦੀ ਡਿਟੇਲ ਜਿਹੜੀ ਉਹ ਤੁਹਾਨੂੰ ਦੱਸਦੀ ਵੀ ਦੱਸਿਆ A B C ਦੇ ਕਿਸੇ ਬੁੱਲ ਦਾ ਸੀ। ਇੱਕ ਸਾਲ ਲਗਭਗ ਉਮਰ ਹੈ, ਕੋਈ ਮਹੀਨਾ ਖੰਡ ਇੱਧਰ ਉੱਧਰ ਹੋ ਸਕਦੀ ਹੈ। ਤੇ ਇਹ ਤੋਂ ਬਿਨਾਂ ਇੱਕ ਇਹ ਮੱਝ ਫੋਰ ਸੇਲ ਹੈ। ਮੇਨ ਮੱਝ ਦੀ ਵੀਡੀਓ ਬਣਾਉਣੀ ਸੀ ਤੇ ਕੱਟਾ ਇਸੇ ਦਾ ਹੀ ਸੀ, ਸੋਚਿਆ ਤੁਹਾਨੂੰ ਵੀਡੀਓ 'ਚ ਦਿਖਾ ਦਈਏ। ਜੇ ਕੋਈ ਵੀਰ ਇਹਨਾਂ 'ਚੋਂ ਕੋਈ ਵੀ ਪਸ਼ੂ ਨੂੰ ਪਸੰਦ ਕਰਦਾ ਹੈ ਤਾਂ ਉਹ ਵੀਰ ਆ ਕੇ ਦੇਖੇ, ਤਸੱਲੀ ਕਰੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇੱਥੇ ਕਾਲ ਕਰੋ। ਮੱਝ ਚੰਗੇ ਦੁੱਧ ਵਾਲੀ ਹੈ, ਆ ਕੇ ਪਸੰਦ ਆਊਗੀ ਤਾਂ ਖਰੀਦ ਲਿਓ ਜੀ। ਮਿਹਰਬਾਨੀ।